ਨਿਕਲ ਗਏ ਤਾਂ ਅਸੀਂ ਆਂਟਲੂ ਭੁੱਲ ਗਏ, ਕੋਈ ਗੱਲ ਨਹੀਂ। ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਕਿ ਲੋਕਾਂ ਦੀ ਸਾਰਿਆਂ ਲਈ ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਆਹ ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰ ਵੀ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ, ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ, ਮੈਂ ਪੰਜਾਬ ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ, ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਇਹੋ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਬਾੜਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ, ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ ਕਾਸੇ ਦਾ। ਜੋ ਵੀ ਅਸੀਂ ਆਂਟਲੂ ਤੋਂ ਨਿਕਲ ਗਏ ਤਾਂ ਅਸੀਂ ਆਂਟਲੂ ਭੁੱਲ ਗਏ, ਕੋਈ ਗੱਲ ਨਹੀਂ। ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਕਿ ਲੋਕਾਂ ਦੀ ਸਾਰਿਆਂ ਲਈ ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਆਹ ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰ ਵੀ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ, ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ, ਮੈਂ ਪੰਜਾਬ ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ, ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਇਹੋ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਬਾੜਾਂ ਤੁਹਾਡੇ ਟਾਈਟ ਕਰਾਂਗੇ ਨਾ।
ਕੀ ਨਾਮ ਆਪਣਾ ਜੀ?
ਮੈਂ ਨਾ ਹਰਵਿੰਦਰ ਸਿੰਘ ਬਰਾੜ, ਸਰਪੰਚ ਆਂਟਲੂ ਜੀ।
ਪਤਾ ਕੀ ਮਸਲਾ ਜਿਹੜਾ ਇਹ ਧਮਕੀਆਂ ਵਗੈਰਾ ਕੁਛ ਆ ਰਹੀਆਂ?
ਇੱਕ ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ, ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ, ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਇਆ ਸੀ, ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦੇ ਦਿੱਤਾ ਉਹਨੂੰ ਜੀ। ਉਹ ਚਲੇ ਗਏ। ਜਾ ਕੇ ਹੁਣ ਉਹਨਾਂ ਨੇ ਸਾਨੂੰ ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡੋਂ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਤੁਹਾਡਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਤੇ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਸਾਡੇ ਨਾਲ ਆ ਜੀ। ਅਸੀਂ 28 ਤਰੀਕ ਨੂੰ ਥਾਣਾ ਸਦਰ ਰਾਏਕੋਟ ਜਾ ਕੇ ਐਸਓ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ, ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਆਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਬਈ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ UP ਤੋਂ ਅਸਲਾ ਲੈ ਕੇ ਆਵਾਂਗੇ, ਉਹਦੇ ਲਈ ਸੁਰੱਖਿਆ ਪ੍ਰਬੰਧ ਦੇ ਤੌਰ ਤੇ ਤੁਸੀਂ ਕੋਈ ਪਹਿਰੇ ਦਾ ਜਾਂ ਕੋਈ ਤਰ੍ਹਾਂ ਇੰਤਜ਼ਾਮ ਕੀਤਾ?
ਹਾਂਜੀ, ਨਹੀਂ ਦੇਖੋ, ਹਜੇ ਅਸੀਂ ਕੁਛ ਨਹੀਂ ਕੀਤਾ, ਹਜੇ ਅਸੀਂ ਪੰਚਾਇਤ ਹੀ ਕਰ ਰਹੇ ਅਸੀਂ ਜੀ। ਅਸੀਂ ਆਪ ਖੁਦ ਉੱਠ ਕੇ ਰਾਤ ਨੂੰ ਮੈਂ ਆਪ ਰਾਉਂਡ ਲਾ ਰਿਹਾ ਜੀ, ਨਾਲ ਮੇਰੇ ਸਾਰੀ ਪੰਚਾਇਤ ਹੁੰਦੀ ਹੈ। ਅਸੀਂ ਆਪ ਖੁਦ ਜਾ ਕੇ ਪਿੰਡਾਂ ਚੈੱਕ ਕਰਦੇ ਹਾਂ ਵੀ ਕੋਈ ਬੰਦਾ ਉੱਪਰ ਨਾ ਫਿਰਦਾ ਹੋਵੇ ਜੀ। ਅਸੀਂ ਪਹਿਰਾਂ ਦਾ ਵੀ ਕਰਾਂਗੇ ਅਸੀਂ।
ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੋਈ ਮਾੜਾ ਮੋਟਾ ਇਹਦੇ ਪੈਟਰੋਲਿੰਗ?
ਹਾਂਜੀ ਹਾਂ। ਨਹੀਂ ਪੁਲਿਸ ਹਾਂ ਸਾਡਾ ਬਹੁਤ ਦੇ ਰਿਹਾ ਸਹਿਯੋਗ ਜੀ, ਜਦੋਂ ਫੋਨ ਕਰ ਜਦ ਹਾਜ਼ਰ ਹੁੰਦੇ ਹੋ ਜੀ, ਵਧੀਆ ਕਰ ਰਹੇ ਹਜੇ ਤੱਕ ਤਾਂ ਜੀ। ਕੱਲ੍ਹ
ਕੀ ਮੰਗ ਕਰਦੇ ਹੋ, ਕਿਉਂਕਿ ਬਹੁਤ ਵੱਡਾ ਸੈਂਸਿਟਿਵ
ਮੰਗ ਕੀ ਕਰਦੇ ਹੁਣ ਤੁਸੀਂ?
ਹਾਂ
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਮੁੱਦਾ,
ਅਸੀਂ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇੱਥੇ ਨੇੜੇ ਤੇੜੇ ਘੁੰਮ ਰਹੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਉਹਨਾਂ ਨੂੰ ਜੀ।
ਕਿ ਹੋਰਨਾਂ ਜਥੇਬੰਦੀਆਂ ਨਾਲ ਵੀ ਰਾਬਤਾ ਕਰ ਰਹੇ ਹੋ?
ਬਿਲਕੁਲ ਜੀ, ਸਾਡਾ ਹੋ ਰਿਹਾ, ਸਾਡਾ ਕਿਸਾਨ ਜਥੇਬੰਦੀ ਨਾਲ ਸਾਡਾ ਹੋ ਰਿਹਾ ਜੀ, ਸਾਰਿਆਂ ਨਾਲ, ਜਿਵੇਂ ਆਹ ਜੱਟ ਸਿੱਖ ਸਾਡੀ ਬਣੀ ਹੈ ਇਹਦੇ ਨਾਲ, ਸਾਡੇ ਨਿਹੰਗ ਸਿੰਘਾਂ ਨਾਲ ਵੀ ਹੋ ਰਿਹਾ ਜੀ, ਸਾਰਿਆਂ ਨਾਲ ਰਾਬਤਾ ਕਾਇਮ ਹੋ ਰਿਹਾ ਵਾ।
ਮੈਂ ਅੱਜ ਆੜੂ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਵੀ ਕੁਛ ਭਈਆ ਪਿੰਡ ਦੇ ਵਾਸੀਆਂ ਨੂੰ ਕੋਈ ਧਮਕੀ ਵਗੈਰਾ ਦੇ ਰਿਹਾ, ਕੁਛ ਪਹਿਲਾਂ ਵੀ ਮਾਮਲਾ ਹੋਇਆ ਸੀ। ਕੀ ਇਹ ਮਾਮਲਾ ਤੇ ਕੀ ਕਾਰਵਾਈ ਕੀਤੀ ਹੈ?
ਇਹ 28 ਤਰੀਕ ਨੂੰ ਨਾ ਪਿੰਡ ਦੇ ਜਸਵਿੰਦਰ ਸਿੰਘ ਹੈਗਾ ਜੀ, ਜਸਵਿੰਦਰ ਸਿੰਘ, ਉਹ ਦਰਖਾਸਤ ਦੇ ਗਿਆ ਸੀਗਾ ਕਿ ਉਹਨਾਂ ਦੇ ਪਿੰਡ ਦਾ ਭਈਏ ਰਹਿੰਦੇ, ਪ੍ਰਵਾਸੀ ਵਿੱਚ ਰਹਿੰਦੇ ਮਜ਼ਦੂਰ ਪਰਿਵਾਰ ਸਮੇਤ ਜੀ। ਉਹ ਕੋਈ ਲੜਕੀ ਲੈ ਕਿਤੇ ਬਾਹਰੋਂ ਕੱਢ ਲੜਕੀ ਲਿਆਏ ਸੀ ਜੀ, ਉਹਦੇ ਨਾਲ ਮੁੰਡੇ ਨੇ ਕੋਰਟ ਮੈਰਿਜ ਕਰ ਲਈ ਜੀ। ਉਹ ਵਾਪਸ ਉਹਦੇ ਲੜਕੀ ਨੂੰ ਲੈ ਗਏ ਸੀਗੇ ਜੀ, ਜਦੋਂ ਸਾਨੂੰ ਸੁਣਨ 'ਚ ਪਤਾ ਲੱਗਾ ਜੀ। ਮੁੜ ਕੇ ਇਹਨਾਂ ਨੇ ਭਈਆਂ ਨੂੰ ਕਿਤੇ ਘੂਰ ਕਰਕੇ ਪਿੰਡੋਂ ਤੇ ਭਜਾਤੇ ਪਿੰਡ ਜੀ। ਉਹ ਹੁਣ ਭਈਆ ਨਹੀਂ ਭਾਈ ਉੱਦਾਂ ਦੱਸਣ ਚ ਆਇਆ ਵੀ ਭਈਏ ਦਾ ਕੋਈ ਦੂਰ ਦੱਸਤਾ ਜੀ, ਉਹਨੇ ਕਿਤੇ ਉਹਨੂੰ ਮਤਲਬ ਤਾਂ ਦਿੱਤੀ ਆ ਧਮਕੀ ਦਿੱਤੀ ਵੀ ਨਹੀਂ ਕੀ ਦਿੱਤਾ ਜੀ। ਇਹ ਆਏ ਹੁਣ ਪੜਤਾਲ ਕਰ ਰਹੇ। ਕੱਲ੍ਹ 28 ਨੂੰ ਸਾਨੂੰ ਕੋਲ ਦਰਖਾਸਤ ਦੇ ਗਏ 28 ਨੂੰ ਜੀ, ਕੱਲ੍ਹ ਦਿੱਤੀ ਸੀਗੀ ਜੀ, ਹੁਣ ਉਹਦੀ ਪੜਤਾਲ ਕਰ ਰਹੇ ਆ।
ਨਹੀਂ, ਕੋਈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜ਼ਰੂਰ ਦੇਖੀ ਗਈ ਹੈ।
ਮੈਂ ਦੇਖਦਾ, ਮੈਂ ਦੇਖੀ ਨਹੀਂ, ਦੇਖਦਾ।
ਕੀ ਨਾਮ ਆਪਣਾ ਜੀ?
ਮੈਂ ਨਾ ਹਰਵਿੰਦਰ ਸਿੰਘ ਬਰਾੜ, ਸਰਪੰਚ ਆਂਡਲੂ ਜੀ।
ਪਤਾ ਨਹੀਂ ਕੀ ਮਸਲਾ ਜਿਹੜਾ ਇਹ ਧਮਕੀਆਂ ਵਗੈਰਾ ਕੁਛ ਆ ਰਹੀਆਂ?
ਇੱਕ ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ, ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ, ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਇਆ ਸੀ, ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦਿੱਤਾ ਉਹਨੂੰ ਜੀ। ਉਹ ਚਲੇ ਗਏ ਜਾ ਕੇ ਹੁਣ ਉਹਨਾਂ ਨੇ ਸਾਨੂੰ ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡੋਂ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਤੇ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਸਾਡੇ ਨਾਲ ਆ ਜੀ। ਅਸੀਂ 28 ਤਰੀਕ ਨੂੰ ਥਾਣਾ ਸਦਰ ਰਾਏਕੋਟ ਜਾ ਕੇ ਐਸਓ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ, ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਆਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਬਈ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ UP ਤੋਂ ਅਸਲਾ ਲੈ ਕੇ ਆਵਾਂਗੇ,
ਹਾਂਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਲਈ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਵਾਸੀ ਸਾਡੇ ਨਾਲ ਆ ਜੀ। ਅਸੀਂ 28 ਤਰੀਕ ਨੂੰ ਥਾਣਾ ਸਦਰ ਰਾਏਕੋਟ ਜਾ ਕੇ ਐਸਓ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ, ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਆਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਬਈ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ UP ਤੋਂ ਅਸਲਾ ਲੈ ਕੇ ਆਵਾਂਗੇ, ਉਹਦੇ ਲਈ ਸੁਰੱਖਿਆ ਪ੍ਰਬੰਧ ਦੇ ਤੌਰ ਤੇ ਤੁਸੀਂ ਕੋਈ ਪਹਿਰਿਆਂ ਦਾ ਜਾਂ ਕੋਈ ਤਰ੍ਹਾਂ ਇੰਤਜ਼ਾਮ ਕੀਤਾ?
ਹਾਂਜੀ, ਨਹੀਂ ਦੇਖੋ, ਹਜੇ ਅਸੀਂ ਕੁਛ ਨਹੀਂ ਕੀਤਾ, ਹਜੇ ਅਸੀਂ ਪੰਚਾਇਤ ਹੀ ਕਰ ਰਹੇ ਅਸੀਂ ਜੀ। ਅਸੀਂ ਆਪ ਖੁਦ ਉੱਠ ਕੇ ਰਾਤ ਨੂੰ ਮੈਂ ਆਪ ਰਾਉਂਡ ਲਾ ਰਿਹਾ ਜੀ, ਨਾਲ ਮੇਰੇ ਸਾਰੀ ਪੰਚਾਇਤ ਹੁੰਦੀ ਹੈ, ਅਸੀਂ ਆਪ ਖੁਦ ਜਾ ਕੇ ਪਿੰਡਾਂ ਚੈੱਕ ਕਰਦੇ ਹਾਂ ਵੀ ਕੋਈ ਬੰਦਾ ਉੱਪਰ ਨਾ ਫਿਰਦਾ ਹੋਵੇ ਜੀ। ਅਸੀਂ ਪਹਿਰਾਂ ਦਾ ਵੀ ਕਰਾਂਗੇ ਅਸੀਂ।
ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੋਈ ਮਾੜਾ ਮੋਟਾ ਇਹਦੇ ਪੈਟਰੋਲਿੰਗ?
ਹਾਂਜੀ ਹਾਂ। ਨਹੀਂ ਪੁਲਿਸ ਹਾਂ ਸਾਡਾ ਬਹੁਤ ਦੇ ਰਿਹਾ ਸਹਿਯੋਗ ਜੀ, ਜਦੋਂ ਫੋਨ ਕਰ ਜਦ ਹਾਜ਼ਰ ਹੁੰਦੇ ਹੋ ਜੀ, ਵਧੀਆ ਕਰ ਰਹੇ ਹਜੇ ਤੱਕ ਤਾਂ ਜੀ। ਕੱਲ੍ਹ
ਕੀ ਮੰਗ ਕਰਦੇ ਹੋ, ਕਿਉਂਕਿ ਬਹੁਤ ਵੱਡਾ ਸੈਂਸਿਟਿਵ
ਮੰਗ ਕੀ ਕਰਦੇ ਹੁਣ ਤੁਸੀਂ?
ਹਾਂ,
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਮਾਮਲਾ,
ਅਸੀਂ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇੱਥੇ ਨੇੜੇ ਤੇੜੇ ਘੁੰਮ ਰਹੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਉਹਨਾਂ ਨੂੰ ਜੀ।
ਕਿ ਹੋਰਨਾਂ ਜਥੇਬੰਦੀਆਂ ਨਾਲ ਵੀ ਰਾਬਤਾ ਕਰ ਰਹੇ ਹੋ?
ਬਿਲਕੁਲ ਜੀ, ਸਾਡਾ ਹੋ ਰਿਹਾ, ਸਾਡਾ ਕਿਸਾਨ ਜਥੇਬੰਦੀ ਨਾਲ ਸਾਡਾ ਹੋ ਰਿਹਾ ਜੀ, ਸਾਰਿਆਂ ਨਾਲ, ਜਿਵੇਂ ਆਹ ਜੱਟ ਸਿੱਖ ਸਾਡੀ ਬਣੀ ਹੈ ਇਹਦੇ ਨਾਲ, ਸਾਡੇ ਨਿਹੰਗ ਸਿੰਘਾਂ ਨਾਲ ਵੀ ਹੋ ਰਿਹਾ ਜੀ, ਸਾਰਿਆਂ ਨਾਲ ਰਾਬਤਾ ਕਾਇਮ ਹੋ ਰਿਹਾ ਵਾ।
ਮੈਂ ਅੱਜ ਆੜੂ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਵੀ ਕੁਛ ਭਈਆ ਪਿੰਡ ਦੇ ਵਾਸੀਆਂ ਨੂੰ ਕੋਈ ਧਮਕੀ ਵਗੈਰਾ ਦੇ ਰਿਹਾ, ਕੁਛ ਪਹਿਲਾਂ ਵੀ ਮਾਮਲਾ ਹੋਇਆ ਸੀ। ਕੀ ਇਹ ਮਾਮਲਾ ਤੇ ਕੀ ਕਾਰਵਾਈ ਕੀਤੀ ਹੈ?
ਇਹ 28 ਤਰੀਕ ਨੂੰ ਨਾ ਪਿੰਡ ਦੇ ਜਸਵਿੰਦਰ ਸਿੰਘ ਹੈਗਾ ਜੀ, ਜਸਵਿੰਦਰ ਸਿੰਘ, ਉਹ ਦਰਖਾਸਤ ਦੇ ਗਿਆ ਸੀਗਾ ਕਿ ਉਹਨਾਂ ਦੇ ਪਿੰਡ ਦਾ ਭਈਏ ਰਹਿੰਦੇ, ਪ੍ਰਵਾਸੀ ਵਿੱਚ ਰਹਿੰਦੇ ਮਜ਼ਦੂਰ ਪਰਿਵਾਰ ਸਮੇਤ ਜੀ। ਉਹ ਕੋਈ ਲੜਕੀ ਲੈ ਕਿਤੇ ਬਾਹਰੋਂ ਕੱਢ ਲੜਕੀ ਲਿਆਏ ਸੀ ਜੀ, ਉਹਦੇ ਨਾਲ ਮੁੰਡੇ ਨੇ ਕੋਰਟ ਮੈਰਿਜ ਕਰ ਲਈ ਜੀ। ਉਹ ਵਾਪਸ ਉਹਦੇ ਲੜਕੀ ਨੂੰ ਲੈ ਗਏ ਸੀਗੇ ਜੀ, ਜਦੋਂ ਸਾਨੂੰ ਸੁਣਨ 'ਚ ਪਤਾ ਲੱਗਾ ਜੀ। ਮੁੜ ਕੇ ਇਹਨਾਂ ਨੇ ਭਈਆਂ ਨੂੰ ਕਿਤੇ ਘੂਰ ਕਰਕੇ ਪਿੰਡੋਂ ਤੇ ਭਜਾਤੇ ਪਿੰਡ ਜੀ। ਉਹ ਹੁਣ ਭਈਆ ਨਹੀਂ ਭਾਈ ਉੱਦਾਂ ਦੱਸਣ ਚ ਆਇਆ ਵੀ ਭਈਏ ਦਾ ਕੋਈ ਦੋਸਤ ਦੱਸਤਾ ਜੀ, ਉਹਨੇ ਕਿਤੇ ਉਹਨੂੰ ਮਤਲਬ ਤਾਂ ਦਿੱਤੀ ਆ ਧਮਕੀ ਦਿੱਤੀ, ਵੀ ਕੀ ਦਿੱਤਾ ਜੀ। ਇਹ ਆਏ ਹੁਣ ਪੜਤਾਲ ਕਰ ਰਹੇ। ਕੱਲ੍ਹ 28 ਨੂੰ ਸਾਨੂੰ ਕੋਲ ਦਰਖਾਸਤ ਦੇ ਗਏ 28 ਨੂੰ ਜੀ, ਕੱਲ੍ਹ ਦਿੱਤੀ ਸੀਗੀ ਜੀ, ਹੁਣ ਉਹਦੀ ਪੜਤਾਲ ਕਰ ਰਹੇ ਆ।
ਨਹੀਂ, ਕੋਈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜ਼ਰੂਰ ਦੇਖੀ ਗਈ ਹੈ।
ਮੈਂ ਦੇਖਦਾ, ਮੈਂ ਦੇਖੀ ਨਹੀਂ, ਦੇਖਦਾ ਜੀ।